ਹੈਲੋ।
ਹਾਂਜੀ।
ਸਰ, ਇਹ doctor Krishnan and Bansal neuro psychiatrist ਹਸਪਤਾਲ ਬਠਿੰਡਾ ਤੋਂ ਬੋਲ ਰਹੇ ਹੋ ਜੀ?
ਹਾਂਜੀ।
ਮੇਰੀ ਗੱਲ ਡਾਕਟਰ ਰਾਜਕੁਮਾਰ ਬਾਂਸਲ ਨਾਲ ਹੋ ਰਹੀ ਹੈ ਜੀ? ਤੋਂ।
ਹਾਂਜੀ।
ਸਰ, ਅੱਜ ਕੱਲ੍ਹ ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਬੜਾ ਟ੍ਰੈਂਡ ਚੱਲ ਰਿਹਾ ਹੈ। ਉਹ ਕੁਛ ਇਸ ਤਰ੍ਹਾਂ ਦੇ ਆਦਮੀ ਨੇ, ਬੰਦੇ ਨੇ, ਮੁੰਡੇ ਨੇ,
ਅੱਛਾ ਜੀ। ਹੂੰ ਹੂੰ।
ਜਿਹੜੇ ਕਿ ਹੈ ਤਾਂ ਬੰਦੇ ਉਹ ਆਦਮੀ ਨੇ, ਮਰਦ ਨੇ,
ਹਾਂਜੀ।
ਪਰ ਉਹਨਾਂ ਦਾ ਜੋ ਐਕਟੀਵਿਟੀ ਹੈ, ਜੋ ਚੱਲ ਰਿਹਾ, ਉਹ ਦੇਖਣ ਦੇ ਵਿੱਚ ਬਿਲਕੁਲ ਔਰਤਾਂ ਵਾਲਾ ਹੀ ਉਹ।
ਹੂੰ ਹੂੰ। ਹਾਂਜੀ।
ਜਿਵੇਂ ਔਰਤਾਂ ਵਾਲੀ ਆਵਾਜ਼, ਔਰਤਾਂ ਵਾਂਗ ਹੀ ਬੋਲਣਾ, ਔਰਤਾਂ ਵਾਂਗ ਹੀ ਚੱਲਣਾ, ਜਾਂ ਹਰ ਐਕਟੀਵਿਟੀ ਔਰਤਾਂ ਵਰਗੀ ਹੈ।
ਹਾਂਜੀ।
ਕੁਛ ਇਸ ਤਰ੍ਹਾਂ ਦੀਆਂ ਮਤਲਬ ਔਰਤਾਂ ਵੀ ਨੇ, ਲੜਕੀਆਂ ਵੀ ਨੇ ਕਿ ਜਿਨ੍ਹਾਂ ਦੀ ਹੈ ਤਾਂ ਔਰਤਾਂ ਉਹ, ਲੇਕਿਨ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਮਰਦਾਂ ਵਰਗੀ ਹੈ, ਭਾਰੀ ਆਵਾਜ਼ ਹੈ, ਔਰ ਉਹਨਾਂ ਦੇ ਪਹਿਰਾਵਾ, ਉਹਨਾਂ ਦਾ ਬੋਲਚਾਲ, ਉਹਨਾਂ ਦਾ ਚੱਲਣਾ ਫਿਰਨਾ ਮਰਦਾਂ ਵਰਗਾ ਹੈ।
ਹਾਂਜੀ। ਹਾਂਜੀ। ਹਾਂਜੀ।
ਸਰ, ਇਹ ਕਿਉਂ ਹੈ, ਕਿਸ ਤਰ੍ਹਾਂ, ਇਹਦਾ ਕੀ ਵਜ੍ਹਾ ਹੈਗੀ?
ਹਾਂਜੀ।
ਤੁਸੀਂ ਮਾਨਸਿਕ ਰੋਗਾਂ ਦੇ ਮਾਹਰ ਹੋ ਡਾਕਟਰ, ਇਹਦਾ ਵਜ੍ਹਾ ਕੀ ਹੈ ਸਰ?
ਦੇਖੋ, ਇਹਨੂੰ ਬੇਸਿਕਲੀ ਅੱਜ ਕੱਲ੍ਹ ਕਾਫੀ ਕਾਮਨ ਹੋ ਰਿਹਾ ਸੋਸ਼ਲ ਮੀਡੀਆ ਤੇ, ਮੈਂ ਵੀ ਦੇਖਿਆ।
ਅੱਛਾ ਜੀ।
LGBT community ਕਹਿੰਦੇ ਨੇ।
ਅੱਛਾ ਜੀ।
ਅਸਲ ਦੇ ਵਿੱਚ ਇਹ ਜੈਨੇਟਿਕ ਅਬਨੋਰਮੈਲਿਟੀਜ਼ ਨੇ ਕੁਝ।
ਅੱਛਾ ਜੀ।
ਕੁਝ ਕ੍ਰੋਮੋਸੋਮਲ, ਹਾਰਮੋਨਲ, ਬਾਡੀ ਦੇ ਵਿੱਚ ਗੜਬੜੀਆਂ ਹੋਣ ਕਰਕੇ ਜੈਂਡਰ ਅਬਨੋਰਮੈਲਿਟੀ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਬੇਸਿਕਲੀ ਦੋ ਹੀ ਜੈਂਡਰਸ ਨੂੰ ਜਾਣਦੇ ਹਾਂ ਆਮ ਲੋਕ, ਕਿ ਜਾਂ ਤਾਂ ਮੇਲ ਹੁੰਦੇ ਆ ਜਾਂ ਫੀਮੇਲ ਹੁੰਦੇ ਆ, ਜਾਂ ਵੱਧ ਤੋਂ ਵੱਧ ਅਸੀਂ ਜਾਣਦੇ ਹਾਂ ਵੀ ਤੀਜੀ ਕੈਟਾਗਰੀ ਖੁਸਰੇ ਹੁੰਦੇ ਨੇ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਮੇਲ ਤੇ ਫੀਮੇਲ ਦੇ ਵਿਚਕਾਰ ਵੀ ਕੁਝ ਕੈਟਾਗਰੀਜ਼ ਨੇ।
ਅੱਛਾ ਜੀ।
ਜਿਹੜੇ ਮੇਲ ਹੋ ਕੇ ਵੀ ਮੇਲ ਨਹੀਂ ਪੂਰੇ, ਉਹਨਾਂ ਦੇ ਅੰਦਰ ਫੀਮੇਲ ਕੰਟੈਂਟ ਹੈ। ਜਾਂ ਜਿਹੜੇ ਫੀਮੇਲਸ ਨੇ ਉਹ ਫੀਮੇਲ ਹੋ ਕੇ ਵੀ ਉਹਨਾਂ ਦੇ ਅੰਦਰ ਮੇਲ ਕੰਟੈਂਟ ਹੈ।
ਅੱਛਾ ਜੀ। ਠੀਕ ਹੈ ਜੀ।
ਇਹ ਜੈਂਡਰ ਕਨਫਿਊਜ਼ਨ ਹੈਗਾ, ਜੈਂਡਰ ਆਇਡੈਂਟੀਟੀ ਕਨਫਿਊਜ਼ਨ ਕਹਿ ਲਓ, ਜੈਂਡਰ ਅਬਨੋਰਮੈਲਿਟੀਜ਼ ਕਹਿ ਲਓ।
ਓਕੇ। ਓਕੇ।
ਦੇਖੋ, ਇਹਨਾਂ ਦੇ ਕਾਰਨ ਤਾਂ ਕਿੰਨੇ ਹੀ ਨੇ, ਹਾਰਮੋਨਲ ਨੇ, ਜੈਨੇਟਿਕ ਅਬਨੋਰਮੈਲਿਟੀਜ਼ ਮੈਂ ਦੱਸਿਆ ਹੈ, ਤੇ ਡਿਫਰੈਂਟ ਤਰ੍ਹਾਂ ਦੇ ਜਿਹੜੀਆਂ ਕ੍ਰੋਮੋਸੋਮਲ ਅਬਨੋਰਮੈਲਿਟੀਜ਼ ਕਰਕੇ ਹੁੰਦਾ ਸਾਰਾ ਕੁਝ।
ਓਕੇ। ਠੀਕ ਹੈ ਜੀ।
ਮਤਲਬ ਕੁਝ ਲੜਕੇ ਐਸੇ ਹੁੰਦੇ ਨੇ ਕਿ ਜਿਹੜੇ ਜੈਨੇਟਿਕ ਆਰਗਨਸ ਤੋਂ ਤਾਂ ਉਹ, ਜੈਨੀਟਲ ਆਰਗਨਸ ਤੋਂ ਤਾਂ ਉਹ ਲੱਗਦੇ ਨੇ ਲੜਕੇ, ਪਰ ਅਸਲ ਦੇ ਵਿੱਚ ਉਹਨਾਂ ਦਾ ਇੰਟਰਸਟ ਲੜਕਿਆਂ ਦੇ ਵਿੱਚ ਹੀ ਹੁੰਦਾ, ਆਪੋਜ਼ਿਟ ਜੈਂਡਰ ਦੇ ਵਿੱਚ ਨਹੀਂ ਹੁੰਦਾ।
ਅੱਛਾ ਜੀ। ਠੀਕ ਹੈ ਜੀ। ਓਕੇ।
ਜਾਂ ਉਹਨਾਂ ਦੇ ਵਿੱਚ ਕੁਝ ਕੁਆਲਿਟੀਆਂ ਇਸ ਤਰ੍ਹਾਂ ਦੀਆਂ ਪਈਆਂ ਹੁੰਦੀਆਂ ਨੇ ਕਿ ਉਹ ਆਪਣੇ ਆਪ ਨੂੰ ਫੀਮੇਲ ਸਮਝਦੇ ਨੇ।
ਹਾਂਜੀ। ਅੱਛਾ ਜੀ।
ਇਦਾਂ ਹੀ ਕੁਝ ਔਰਤਾਂ, ਮਤਲਬ ਉਹ ਜੈਨੀਟਲ ਆਰਗਨਸ ਤੋਂ ਤਾਂ ਔਰਤ ਹੁੰਦੀ ਹੈਗੀ, ਤੇ ਪਰ ਉਹਦੇ ਇੰਟਰਸਟ ਮਰਦਾਂ ਵਰਗੇ ਹੁੰਦੇ ਨੇ, ਤਾਂ ਉਹਨਾਂ ਨੂੰ ਔਰਤਾਂ ਹੀ ਚੰਗੀਆਂ ਲੱਗਦੀਆਂ ਨੇ।
ਅੱਛਾ ਜੀ। ਓਕੇ। ਓਕੇ। ਠੀਕ ਹੈ।
ਉਹਨਾਂ ਦਾ ਓਪੋਜ਼ਿਟ ਜੈਂਡਰ ਦੇ ਵਿੱਚ, ਮਰਦ ਦੇ ਵਿੱਚ ਇੰਟਰਸਟ ਨਹੀਂ ਹੁੰਦਾ, ਉਹਦਾ ਔਰਤ ਦੇ ਵਿੱਚ ਹੀ।
ਠੀਕ ਹੈ ਜੀ।
ਇਹਨਾਂ ਦੀਆਂ ਫਿਰ ਅੱਗੇ ਸਬ ਕੈਟਾਗਰੀਜ਼ ਨੇ, ਹੈ ਨਾ, ਦੋ ਦੋ ਕੈਟਾਗਰੀਜ਼ ਫਿਰ ਅੱਗੇ ਬਣ ਜਾਂਦੀਆਂ ਹੈਗੀਆਂ।
ਅੱਛਾ ਜੀ। ਅੱਛਾ, ਇਹਨਾਂ ਦੇ ਵੀ ਅੱਗੇ ਨੇ ਜੀ ਉਹ?
ਇਹਨਾਂ ਤੋਂ ਵੀ ਅੱਗੇ ਫਿਰ ਕੈਟਾਗਰੀ, ਜਿਵੇਂ ਹੁਣ ਜੇ ਦੋ ਫੀਮੇਲਸ ਨੇ ਜਾਂ ਦੋ ਮੇਲਸ ਨੇ, ਦੋ ਮੇਲਸ ਦਾ ਇੰਟਰਸਟ ਆਪਸ ਵਿੱਚ ਮੈਚ ਕਰਦਾ ਹੈਗਾ ਕਿ ਇੱਕ ਮੇਲ ਦਾ ਮੇਲ ਦੇ ਵਿੱਚ ਹੀ ਇੰਟਰਸਟ ਹੈਗਾ, ਤਾਂ ਹੁਣ ਜੇ ਦੋ ਮੇਲ ਹੋਣਗੇ, ਉਹਨਾਂ ਦੋ ਦੋ ਮੇਲ ਮੈਰਿਜ ਕਰ ਲੈਂਦੇ ਨੇ, ਤਾਂ ਉਹਨਾਂ ਦੇ ਵਿੱਚੋਂ ਇੱਕ ਆਪਣੇ ਆਪ ਨੂੰ ਮੇਲ ਰੱਖ ਲੈਂਦਾ, ਇੱਕ ਮਤਲਬ ਹਸਬੈਂਡ ਬਣ ਜਾਂਦਾ, ਇੱਕ ਵਾਈਫ ਬਣ ਜਾਂਦੀ ਹੈ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ। ਅੱਛਾ ਜੀ। ਹਾਂਜੀ।
ਉਹਦੇ ਵਿੱਚ ਵੀ ਦੋ ਕੈਟਾਗਰੀਜ਼ ਹੋ ਗਈਆਂ ਨਾ, ਹੈ ਨਾ?
ਠੀਕ। ਠੀਕ ਹੈ ਜੀ।
ਇਸ ਤਰ੍ਹਾਂ ਇਦਾਂ ਹੀ ਹੋਰ ਵੀ ਕੈਟਾਗਰੀਜ਼ ਨੇ ਇਹਦੇ ਵਿੱਚ।
ਹਾਂਜੀ। ਅੱਛਾ ਜੀ।
ਅਸੀਂ ਲੈਸਬੀਅਨ ਕਹਿੰਦੇ ਆ, ਜਿਹੜੀ ਉਹ ਲੜਕੀ ਜਿਹਨੂੰ ਲੜਕੀਆਂ ਦੇ ਵਿੱਚ ਇੰਟਰਸਟ ਹੈਗਾ, ਓਪੋਜ਼ਿਟ ਜੈਂਡਰ ਦੇ ਵਿੱਚ ਨਹੀਂ।
ਅੱਛਾ ਜੀ।
ਇਸੇ ਤਰੀਕੇ ਨਾਲ ਜੇ ਮਰਦ ਦੇ ਵਿੱਚ ਇਹੀ ਗੱਲ ਹੋਵੇ ਤਾਂ ਅਸੀਂ ਉਸ ਨੂੰ ਗੇ ਕਹਿੰਦੇ ਆ।
ਓਕੇ।
ਬਾਈਸੈਕਸੁਅਲ ਹੈਗੇ, ਜਿਨ੍ਹਾਂ ਦੇ ਦੋਨਾਂ 'ਚ ਇੰਟਰਸਟ ਹੁੰਦੇ ਨੇ, ਨਾਲੇ ਮੇਲ 'ਚ ਹੁੰਦੇ ਨੇ, ਨਾਲੇ ਫੀਮੇਲ 'ਚ ਹੁੰਦੇ ਨੇ।
ਓਕੇ।
ਮਤਲਬ ਇੱਕ ਲੜਕਾ ਜਿਹਦਾ ਨਾਲੇ ਮੇਲ ਦੇ ਵਿੱਚ ਇੰਟਰਸਟ ਹੈਗਾ, ਨਾਲੇ ਔਰਤਾਂ ਦੇ ਵਿੱਚ ਵੀ ਇੰਟਰਸਟ ਹੈਗਾ।
ਅੱਛਾ ਜੀ। ਅੱਛਾ ਜੀ। ਅੱਛਾ, ਇਹਦੇ ਵਿੱਚ ਵੀ ਅੱਗੇ ਕੈਟਾਗਰੀ ਆ ਗਈ ਇਹ?
ਇਹਦੇ ਵਿੱਚ ਵੀ ਕੈਟਾਗਰੀਜ਼ ਹੈਗੀਆਂ।
ਅੱਛਾ ਜੀ।
ਤਾਂ ਇਸੇ ਤਰੀਕੇ ਨਾਲ ਟਰਾਂਸਜੈਂਡਰ ਹੁੰਦੇ ਨੇ। ਟਰਾਂਸਜੈਂਡਰ ਉਹੀ ਕਿ ਇੱਕ ਲੜਕਾ, ਉਹਨੂੰ ਲੱਗਦਾ ਕਿ ਮੈਂ ਗਲਤ ਬਾਡੀ ਦੇ ਵਿੱਚ ਆ, ਮੈਂ ਅਸਲ ਦੇ ਵਿੱਚ ਫੀਮੇਲ ਆ।
ਹਾਂਜੀ। ਹਾਂਜੀ।
ਇਸੇ ਤਰੀਕੇ ਨਾਲ ਲੜਕੀ ਨੂੰ ਇਹ ਲੱਗਦਾ ਹੈਗਾ ਕਿ ਮੈਂ ਅਸਲ ਦੇ ਵਿੱਚ ਲੜਕੀ ਨਹੀਂ ਹਾਂ, ਮੈਂ ਇੱਕ ਮਰਦ ਹਾਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਸੇ ਤਰੀਕੇ ਨਾਲ ਹੋਰ ਵੀ ਕੈਟਾਗਰੀਜ਼ ਹੈਗੀਆਂ, ਜਿੱਦਾਂ ਇੰਟਰਸੈਕਸ ਹੈਗਾ, ਕੁਈਰ ਹੈਗਾ।
ਅੱਛਾ। ਓਕੇ।
ਇੰਟਰਸੈਕਸ ਦੇ ਵਿੱਚ ਦੋਨੋਂ ਜੈਂਡਰ ਹੁੰਦੇ ਨੇ, ਕਿ ਇੱਕੋ ਆਦਮੀ ਦੇ ਜਾਂ ਇੱਕੋ ਹੀ ਔਰਤ ਦੇ ਦੋਨੋਂ ਜੈਂਡਰ ਲੱਗੇ ਹੁੰਦੇ, ਨਾਲੇ ਉਹ ਮੇਲ ਆਰਗਨਸ ਹੁੰਦੇ ਨੇ, ਨਾਲੇ ਫੀਮੇਲ ਆਰਗਨਸ ਹੁੰਦੇ ਨੇ।
ਓਕੇ। ਹਾਂਜੀ।
ਇਸ ਤਰ੍ਹਾਂ ਦੀਆਂ। ਪਰ ਅਸਲ ਦੇ ਵਿੱਚ ਜਿਹੜੀ ਅੱਜ ਕੱਲ ਚਰਚਾ ਚੱਲ ਰਹੀ ਹੈ, ਤੁਸੀਂ ਗੱਲ ਕੀਤੀ ਹੈ, ਮੈਂ ਵੀ ਦੇਖ ਰਿਹਾ, ਸੁਣ ਵੀ ਰਿਹਾ, ਕੁਝ ਲੋਕਾਂ ਦੇ ਮੈਂ ਓਪੀਨੀਅਨ ਵੀ ਸੁਣ ਰਿਹਾ ਇਸ ਬਾਰੇ, ਜਾਂ ਕੁਝ ਲੋਕੀ ਇਹਨੂੰ ਬਹੁਤ ਅਬਨੋਰਮਲ ਵੇ ਨਾਲ ਲੈ ਰਹੇ ਨੇ, ਜੋ ਕਿ ਠੀਕ ਨਹੀਂ ਹੈ।
ਓਕੇ। ਹਾਂਜੀ। ਅੱਛਾ ਜੀ। ਅੱਛਾ। ਹਾਂਜੀ।
ਪਹਿਲੀ ਗੱਲ ਤਾਂ ਜਾਣਨ ਵਾਲੀ ਇਹ ਹੈਗੀ ਕਿ ਇਹ ਕੋਈ ਬਾਈ ਚੁਆਇਸ ਨਹੀਂ ਹੈਗੇ।
ਹਾਂਜੀ। ਹਾਂਜੀ। ਓਕੇ।
ਜਿਹੜਾ ਵੀ ਹੈਗਾ, ਕੋਈ ਲੈਸਬੀਅਨ ਹੈ, ਕੋਈ ਗੇ ਹੈ, ਇਹ ਕੋਈ ਗੇ ਜਾਣਬੁੱਝ ਕੇ ਗੇ ਬਣਿਆ ਹੋਇਆ ਨਹੀਂ ਹੈਗਾ, ਜਾਂ ਲੈਸਬੀਅਨ ਔਰਤ ਉਹ ਜਾਣਬੁੱਝ ਕੇ ਲੈਸਬੀਅਨ ਨਹੀਂ ਹੈਗੀ।
ਓਕੇ। ਓਕੇ। ਓਕੇ।
ਉਹ ਮਤਲਬ ਆਪਣੀ ਇੱਕ ਜੈਨੇਟਿਕ ਕੰਪੋਜੀਸ਼ਨ ਕਰਕੇ ਹੈਗੀ।
ਅੱਛਾ ਜੀ।
ਤਾਂ ਉਹ ਹੁਣ ਜੈਨੇਟਿਕ ਕੰਪੋਜੀਸ਼ਨ ਹੋਣ ਕਰਕੇ ਉਹਨੂੰ ਅਸੀਂ ਕਸੂਰਵਾਰ ਨਹੀਂ ਕਹਿ ਸਕਦੇ, ਜਾਂ ਉਹਦਾ ਕੋਈ ਕਸੂਰ ਨਹੀਂ ਆਪਾਂ ਮੰਨ ਸਕਦੇ ਕਿ ਉਹ ਇਦਾਂ ਕਿਉਂ ਕਰਦਾ ਹੈ, ਜਾਂ ਆਪਾਂ ਸੋਚੀਏ ਵੀ ਉਹਨੂੰ ਧੱਕੇ ਨਾਲ ਫੋਰਸਫੁਲੀ ਜਾਂ ਟੌਰਚਰ ਕਰਕੇ, ਉਹਨਾਂ ਦੇ ਲਈ ਪੁੱਠੇ ਸਿੱਧੇ ਲਫ਼ਜ਼ ਵਰਤ ਕੇ ਉਹਨਾਂ ਨੂੰ ਅਸੀਂ ਧੱਕੇ ਨਾਲ ਮਰਦ ਨੂੰ ਮਰਦ ਬਣਾ, ਮੇਲ ਨੂੰ ਮੇਲ ਬਣਾ ਦਈਏ।
ਅੱਛਾ ਜੀ। ਠੀਕ ਹੈ। ਠੀਕ ਹੈ।
ਜਾਂ ਉਹਨੂੰ ਧੱਕੇ ਨਾਲ ਕਹੀਏ ਵੀ ਤੂੰ ਲੜਕੀ ਦੇ ਨਾਲ ਵਿਆਹ ਕਰਵਾ।
ਠੀਕ ਹੈ।
ਇਸੇ ਤਰੀਕੇ ਨਾਲ ਇੱਕ ਲੜਕੀ ਨੂੰ ਅਸੀਂ ਕਹੀਏ ਵੀ ਤੂੰ ਲੜਕੇ ਦੇ ਨਾਲ ਵਿਆਹ ਕਰਵਾ, ਲੜਕੀ ਦੇ ਨਾਲ ਨਹੀਂ, ਜਾਂ ਤੂੰ ਲੜਕੀ ਦੇ ਨਾਲ ਨਹੀਂ ਰਹਿਣਾ, ਲੜਕਿਆਂ ਦੇ ਨਾਲ ਰਹਿਣਾ ਹੈਗਾ।
ਹਾਂਜੀ। ਠੀਕ ਹੈ।
ਮਤਲਬ ਇਹ ਉਹਨਾਂ ਲੋਕਾਂ ਦਾ ਕਸੂਰ ਨਹੀਂ ਹੈਗਾ। ਉਹ ਲੋਕ ਮਜਬੂਰ, ਜਿਵੇਂ ਇੱਕ ਮੇਲ ਹੈਗਾ, ਮੇਲ ਦਾ ਇਹਦੇ 'ਚ ਕੀ ਕਸੂਰ ਹੈਗਾ ਵੀ ਉਹ ਮੇਲ ਹੈ?
ਓਕੇ। ਹਾਂਜੀ।
ਜੇ ਤੁਹਾਡੇ ਘਰੇ ਲੜਕੀ ਜੰਮੀ ਤੇ ਤੁਹਾਨੂੰ ਚਾਹਤ ਸੀਗੀ ਲੜਕੇ ਦੀ, ਤਾਂ ਤੁਸੀਂ ਉਹਨੂੰ ਮਤਲਬ ਲੜਕੀ ਨੂੰ ਇਸ ਲਈ ਹੇਟ ਕਰ ਰਹੇ ਹੋ ਕਿ ਵੀ ਮੈਨੂੰ ਤੇ ਲੜਕਾ ਚਾਹੀਦਾ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਹੁਣ ਉਹ ਲੜਕੀ ਬਾਈ ਚੁਆਇਸ ਲੜਕੀ ਤਾਂ ਨਹੀਂ ਹੈਗੀ, ਉਹ ਜਾਣਬੁੱਝ ਕੇ ਲੜਕੀ ਤਾਂ ਨਹੀਂ, ਉਹਨੂੰ ਸਮਝ ਨਹੀਂ ਆਉਂਦੀ ਵੀ ਮੇਰੇ ਨਾਲ ਦਰਿਆਤ ਕਿਉਂ ਹੁੰਦੀ ਹੈ ਜਾਂ ਮੇਰੇ ਨਾਲ ਐਸਾ ਬਿਹੇਵ ਕਿਉਂ ਹੁੰਦਾ, ਮੇਰਾ ਇਹਦੇ 'ਚ ਕੀ ਕਸੂਰ ਹੈਗਾ।
ਅੱਛਾ ਜੀ। ਅੱਛਾ ਜੀ।
ਲੜਕੀ ਹੋਣਾ ਮਤਲਬ ਉਹਨੂੰ ਨਹੀਂ ਸਮਝ ਆਈ ਵੀ ਮੈਂ ਲੜਕੀ ਹੋ ਕੇ ਕੀ ਗਲਤੀ ਕੀਤੀ।
ਅੱਛਾ ਜੀ।
ਇਸੇ ਤਰੀਕੇ ਨਾਲ ਇਹ ਤਾਂ ਇਹਨਾਂ ਦਾ ਦਿਮਾਗ, ਇਹਨਾਂ ਦਾ ਬ੍ਰੇਨ, ਇਹਨਾਂ ਦਾ ਮਾਈਂਡ ਇਸ ਤਰ੍ਹਾਂ ਬਿਲਡ ਅਪ ਹੋ ਗਿਆ। ਹੁਣ ਇਹਨਾਂ ਨੂੰ ਤਾਂ ਕੋਈ ਆਪਾਂ ਕਸੂਰਵਾਰ ਨਹੀਂ ਕਹਿ ਸਕਦੇ ਨਾ, ਹੈ ਨਾ?
ਅੱਛਾ। ਅੱਛਾ ਜੀ।
ਇਸ ਤਰ੍ਹਾਂ ਦਾ ਹੈਗਾ ਜੀ। ਇਹ ਜਿਹੜੇ ਇਹਨਾਂ ਲਈ ਗਲਤ ਲਫ਼ਜ਼ ਵਰਤੇ ਜਾ ਰਹੇ ਨੇ, ਇਹਨਾਂ ਨੂੰ ਕੋਈ ਪੁੱਠੇ ਸਿੱਧੇ ਲਫ਼ਜ਼ਾਂ ਨਾਲ ਬੋਲਦਾ, ਮੈਂ ਉਹ ਬੋਲ ਵੀ ਨਹੀਂ ਸਕਦਾ।
ਹਾਂਜੀ।
ਇਹ ਇੱਕ ਤਰੀਕੇ ਨਾਲ ਅਤਿਆਚਾਰ ਹੈ ਕਿ ਉਹਨਾਂ ਨੂੰ।
ਹਾਂਜੀ। ਨਹੀਂ, ਅੱਛਾ ਸਰ, ਡਾਕਟਰ ਸਾਹਿਬ, ਤੁਹਾਡੀ ਗੱਲ ਵਿਚਾਲੇ ਹੈ, ਮਤਲਬ ਜਿੱਦਾਂ ਦੇ ਇਹ ਹੈਗਾ ਜੋ ਤੁਸੀਂ ਦੱਸਿਆ ਵੀ ਇਹ ਜੈਨੇਟਿਕ ਦੇ ਤੌਰ ਦੇ ਉੱਤੇ ਹੁੰਦੇ ਨੇ, ਮਤਲਬ ਹਾਰਮੋਨੀਅਮ ਜਿਹੜੇ ਹੈਗੇ ਆ ਉਹ ਬੰਦੇ ਦੇ ਵਿੱਚ ਔਰਤਾਂ ਵਾਲੇ ਸ਼ਾਮਲ ਹੋ ਜਾਂਦੇ ਨੇ, ਔਰਤਾਂ ਦੇ ਵਿੱਚ ਬੰਦਿਆਂ ਵਾਲੇ ਸ਼ਾਮਲ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਕੀ ਇਹਦਾ ਕੋਈ ਟਰੀਟਮੈਂਟ, ਇਹਦਾ ਕੋਈ ਇਲਾਜ ਹੈ?
ਨਹੀਂ,
ਤੁਸੀਂ ਜਿਵੇਂ ਮਾਨਸਿਕ ਰੋਗਾਂ ਦੇ ਡਾਕਟਰ ਹੋ, ਤੁਹਾਡੇ ਕੋਲ ਕੇਸ ਕੋਈ ਇਹੋ ਜਿਹਾ ਆਇਆ ਹੋਵੇ ਜਾਂ ਕੋਈ ਮਤਲਬ ਤੁਸੀਂ ਕਿਸੇ ਕੇਸ ਦਾ ਹਵਾਲਾ?
ਦੇਖੋ, ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਆਉਂਦੇ ਨੇ।
ਹਾਂਜੀ।
ਬਹੁਤ ਸਾਰੀਆਂ ਲੜਕੀਆਂ ਨੂੰ ਵੀ ਇਸ ਤਰ੍ਹਾਂ ਅੱਜ ਕੱਲ੍ਹ ਲਿਆਂਦਾ ਜਾ ਰਿਹਾ ਹੈ ਕਿ ਡਾਕਟਰ ਸਾਹਿਬ ਇਹ ਲੜਕੀ ਹੈਗੀ ਤੇ ਇਹ ਹੁਣ ਇਹ ਕਹਿੰਦੀ ਮੈਂ ਤਾਂ ਵਿਆਹ ਨਹੀਂ ਕਰਵਾਉਣਾ ਜਾਂ ਮੈਂ ਤਾਂ ਲੜਕੀ ਨਾਲ ਹੀ ਵਿਆਹ ਕਰਵਾਉਣਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਦਾਂ ਹੀ ਲੜਕਿਆਂ ਨੂੰ ਲੈ ਕੇ ਆਉਂਦੇ ਨੇ, ਉਹ ਕਹਿੰਦੇ ਜੀ ਇਹ ਵਿਆਹ ਕਰਵਾਉਣ ਲਈ ਤਿਆਰ ਨਹੀਂ ਹੁੰਦਾ, ਇਹ ਕਹਿੰਦਾ ਮੇਰਾ ਲੜਕੀਆਂ ਦੇ ਵਿੱਚ ਇੰਟਰਸਟ ਹੀ ਨਹੀਂ, ਮੈਂ ਵਿਆਹ ਕਰਾ ਕੇ ਕੀ ਕਰੂੰਗਾ। ਐਵੇਂ ਤੁਸੀਂ ਕਿਸੇ ਦੀ ਲੜਕੀ ਦੇ ਨਾਲ ਮਤਲਬ ਇਹ ਧੋਖਾ ਹੋਊਗਾ ਕਿ ਮੈਂ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਉਣੇ, ਉਹਦੇ ਨਾਲ ਕੰਫਰਟੇਬਲ ਨਹੀਂ ਮਹਿਸੂਸ ਕਰਦਾ, ਮੈਂ ਤੇ ਲੜਕਿਆਂ ਦੇ ਨਾਲ ਹੀ ਕੰਫਰਟੇਬਲ ਮਹਿਸੂਸ ਕਰਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੁਣ ਇਦਾਂ ਦੇ ਕੇਸ ਕਾਫੀ ਆਉਂਦੇ ਨੇ, ਪਰ ਐਸ ਸੱਚ ਜਿਵੇਂ ਕੋਈ ਡਾਕਟਰਾਂ ਤੋਂ ਉਮੀਦ ਕੀਤੀ ਜਾ ਰਹੀ ਹੈ ਵੀ ਡਾਕਟਰ ਕੋਲੇ ਕੋਈ ਦਵਾਈ ਹੋਊਗੀ ਜਾਂ ਕਾਉਂਸਲਿੰਗ ਹੋਊਗੀ ਜਾਂ ਕੁਝ ਹੋਰ ਐਸਾ ਹੋਊਗਾ, ਕੋਈ ਵਿਧੀ ਹੋਊਗੀ ਜਿਹਦੇ ਨਾਲ ਉਹ ਡਾਕਟਰ ਸਾਹਿਬ ਇਹਨੂੰ ਚੇਂਜ ਕਰ ਦੇਣਗੇ, ਇਹਦੇ ਚਾਂਸ ਬਹੁਤ ਹੀ ਥੋੜੇ ਹੁੰਦੇ ਨੇ, ਜਾਂ ਕੋਈ ਰੇਅਰ ਜੇ ਕੇਸਸ ਦੇ ਵਿੱਚ ਜਿਹੜੇ ਕਿਸੇ এনवायरमेंਟਲ ਫੈਕਟਰ ਕਰਕੇ ਇਸ ਤਰ੍ਹਾਂ ਹੋ ਗਏ, ਉਹਨਾਂ ਦੇ ਵਿੱਚ ਤਾਂ ਕੁਝ ਚਾਂਸ ਨੇ, ਕੋਈ 1-2% ਕੇਸਾਂ ਦੇ ਵਿੱਚ ਕਹਿ ਲਓ।
ਓਕੇ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ, ਓਕੇ। ਓਕੇ।
ਅਦਰਵਾਈਜ਼ ਇਹ ਇੱਕ ਜੈਂਡਰ ਹੈ, ਇੱਕ ਜੈਂਡਰ ਆਇਡੈਂਟੀਟੀ ਹੈ, ਇੱਕ ਜੈਂਡਰ ਦੀ ਕਿਸਮ ਹੈਗੀ, ਇਹਨੂੰ ਕਿਸੇ ਟ੍ਰੀਟਮੈਂਟ ਦੇ ਨਾਲ ਠੀਕ ਨਹੀਂ ਕੀਤਾ ਜਾ ਸਕਦਾ।
ਓਕੇ। ਓਕੇ।
ਜੇ ਆਪਾਂ ਉਹਦੇ ਨਾਲ ਫੋਰਸਫੁਲੀ ਕਰੀਏ ਤਾਂ ਉਹਦੀ ਜੈਂਡਰ ਆਇਡੈਂਟੀਟੀ ਹੋਰ ਜ਼ਿਆਦਾ ਕਨਫਿਊਜ਼ ਹੋ ਜਾਊਗੀ।
ਓਕੇ, ਮਤਲਬ
ਜਿੱਦਾਂ ਤੁਸੀਂ ਦੇਖਿਆ ਵੀ ਕੁਝ ਲੋਕਾਂ ਨੂੰ, ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਹੈ ਵੀ ਲੜਕੇ ਦੀ ਚਾਹਤ, ਤਾਂ ਉਹਨਾਂ ਨੇ ਹੋ ਗਈ ਲੜਕੀ ਉਹਨਾਂ ਦੇ, ਤਾਂ ਉਹਨਾਂ ਨੇ ਉਸ ਲੜਕੀ ਨੂੰ ਲੜਕਾ ਬਣਾ ਕੇ ਰੱਖ ਲਿਆ।
ਓਕੇ। ਓਕੇ।
ਮਤਲਬ ਉਹਦੇ ਲੜਕਿਆਂ ਵਰਗੇ ਕੱਪੜੇ, ਉਹਨੂੰ ਕਹਿ ਦਿੰਦੇ ਨੇ ਵੀ ਤੂੰ ਸਾਡਾ ਮੁੰਡਾ ਹੀ ਹੈ ਤੇ ਤੂੰ ਮੁੰਡਿਆਂ ਵਾਂਗ ਹੀ ਰਹਿਣਾ, ਤੇ ਉਹਨੂੰ ਮੁੰਡਿਆਂ ਵਾਲਾ ਸਾਰਾ ਟ੍ਰੀਟਮੈਂਟ ਮਿਲਦਾ ਤੇ ਉਹਨੂੰ ਮੁੰਡਾ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਮੁੰਡਾ ਨਹੀਂ ਬਣਦਾ, ਉਹਦੀ ਜੈਂਡਰ ਆਇਡੈਂਟੀਟੀ ਹੋਰ ਜ਼ਿਆਦਾ ਕਨਫਿਊਜ਼ ਹੋ ਜਾਂਦੀ ਹੈ, ਉਹ ਰਹਿੰਦੀ ਲੜਕੀ ਦੀ ਲੜਕੀ ਹੋਈ ਹੈਗੀ।
ਓਕੇ। ਓਕੇ। ਹੂੰ। ਹੂੰ।
ਇਸੇ ਤਰੀਕੇ ਨਾਲ ਇਹਨਾਂ ਨੂੰ ਕਿਸੇ ਟ੍ਰੀਟਮੈਂਟ ਦੇ ਨਾਲ ਠੀਕ ਨਹੀਂ ਕੀਤਾ ਜਾ ਸਕਦਾ।
ਓਕੇ। ਓਕੇ।
ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ, ਕਾਨੂੰਨ ਨੂੰ, ਸਾਰਿਆਂ ਨੂੰ ਇਹ ਸਵੀਕਾਰ ਹੀ ਕਰਨਾ ਪਊਗਾ।
ਡਾਕਟਰ ਸਾਹਿਬ, ਤੁਹਾਡੀ ਗੱਲ ਵਿਚਾਲੇ ਹੈਗੀ ਵੀ ਫਿਰ ਉਹ ਇਹਨਾਂ ਲੋਕਾਂ ਦਾ ਹੁਣ ਤੁਸੀਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਕੋਲ ਵੀ ਕੇਸ ਆਉਂਦੇ ਨੇ, ਕਿਉਂਕਿ ਤੁਸੀਂ ਇਸ ਚੀਜ਼ ਦੇ ਮਾਹਰ ਹੋ, ਤਾਂ ਵੀ ਇਹਨਾਂ ਨੂੰ ਠੀਕ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਜਿੱਦਾਂ ਦਾ ਇਹਨਾਂ ਦੇ ਨਾਲ ਹੁਣ ਪਿਛਲੇ ਕੁਝ ਦਿਨਾਂ ਤੋਂ ਜਾਂ ਕੁਝ ਸਮੇਂ ਤੋਂ ਦੇਖ ਰਹੇ ਹਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਇਹ ਮਤਲਬ ਵਾਇਰਲ ਹੋ ਰਹੇ ਨੇ ਜਾਂ ਹੋਰ ਬੜਾ ਕੁਛ ਹੋ ਰਿਹਾ ਹੈ ਨਾ, ਤਾਂ ਇਹਨਾਂ ਲਈ ਸਮਾਜ ਵੱਲੋਂ ਬੜੇ ਇਹੋ ਜਿਹੇ ਸ਼ਬਦ, ਜਿਵੇਂ ਤੁਸੀਂ ਵੀ ਪਹਿਲਾਂ ਇੱਕ ਗੱਲ ਕਹੀ ਚੁੱਕੇ ਹੋ ਵੀ ਇੱਦਾਂ ਦੇ ਸ਼ਬਦ ਵਰਤੇ ਨੇ ਜਿਹੜੇ ਆਪਾਂ ਮਤਲਬ ਨਹੀਂ ਵਰਤ ਸਕਦੇ ਆਪਾਂ, ਹੈ ਨਾ, ਕਿਉਂਕਿ ਲੱਖਾਂ ਲੋਕਾਂ ਨੇ ਦੇਖਣਾ ਆਪਾਂ ਸ਼ਬਦ ਨਹੀਂ ਤਾਂ ਸਮਾਜ ਇਹਨਾਂ ਨੂੰ ਐਕਸੈਪਟ ਨਹੀਂ ਕਰ ਰਿਹਾ, ਤਾਂ ਫਿਰ ਇਹਨਾਂ ਦਾ ਕੀ ਹੱਲ ਹੋ ਸਕਦਾ?
ਹਾਂਜੀ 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 ਹਾਂਜੀ।
ਕੀ ਇਹਨਾਂ ਦਾ ਮਤਲਬ ਜਿਹੜਾ ਹੈਗਾ ਵੀ ਇਹ ਲੋਕ ਸਮਾਜਿਕ ਜ਼ਿੰਦਗੀ ਜਿਹੜੀ ਇਹ ਜਿਉਂ, ਕਿਉਂਕਿ ਸਮਾਜ ਨਾਲੋਂ ਜਿਹੜੇ ਜਿੱਦਾਂ ਦਾ ਇਹਨਾਂ ਨਾਲ ਸਲੂਕ ਕੀਤਾ ਜਾ ਰਿਹਾ ਉਹ ਸਮਾਜ ਨਾਲੋਂ ਕੱਟੇ ਹੋਏ ਲੋਕ ਨੇ ਇੱਕ, ਹੈ ਨਾ।
ਹਾਂ, ਬਿਲਕੁਲ ਠੀਕ ਗੱਲ ਹੈ ਤੁਹਾਡੀ।
ਸਮਾਜ ਨੇ ਇਹਨਾਂ ਲੋਕਾਂ ਨੂੰ ਇਗਨੋਰ ਕਰਤਾ ਜਾਂ ਕੱਟਤਾ ਜਾਂ ਉਹਨਾਂ ਨੂੰ ਉਹੋ ਜਿਹੇ ਮਤਲਬ ਲਫ਼ਜ਼ਾਂ ਦੇ ਨਾਲ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ ਵੀ ਉਹ ਹੋਰ ਜ਼ਿਆਦਾ ਜਿਹੜੇ ਹੋ ਗਏ ਆ, ਤਾਂ ਫਿਰ ਇਹਨਾਂ ਦਾ ਹੱਲ ਕੀ ਹੋ ਸਕਦਾ ਸਰ?
ਦੇਖੋ, ਦੋ ਗੱਲਾਂ ਨੇ ਤੁਹਾਡੀਆਂ।
ਹਾਂਜੀ।
ਇੱਕ ਤਾਂ ਇਹ ਕਿ ਜਿੱਦਾਂ ਦਾ ਸਮਾਜ, ਸੁਸਾਇਟੀ ਜਾਂ ਕੁਝ ਧਰਮ ਜਾਂ ਫਿਰਕੇ ਇਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਬਿਹੇਵ ਕਰ ਰਹੇ ਨੇ, ਇਹਨਾਂ ਨੂੰ ਪੁੱਠੇ ਸਿੱਧੇ ਨਾਵਾਂ ਦੇ ਨਾਲ ਸੰਬੋਧਨ ਕਰ ਰਹੇ ਨੇ, ਉਹਨੂੰ ਤਾਂ ਮੈਂ ਮੰਨਦਾ ਇੱਕ ਅਤਿਆਚਾਰ, ਇੱਕ ਜੁਰਮ।
ਹਾਂਜੀ। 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 ਓਕੇ। ਓਕੇ।
ਜਿਵੇਂ ਐਗਜ਼ਾਮਪਲ ਲਈਏ ਤਾਂ ਇੱਕ ਆਪਾਂ ਐਸਸੀ ਕੈਟਾਗਰੀ ਦੇ ਕਿਸੇ ਬੰਦੇ ਨੂੰ ਉਹਦੇ ਜਾਤੀ ਸੂਚਕ ਸ਼ਬਦ ਦੇ ਨਾਲ ਸੰਬੋਧਨ ਕਰਦੇ ਹਾਂ ਤਾਂ ਉਹ ਇੱਕ ਜੁਰਮ ਹੈਗਾ, ਸਜ਼ਾਯੋਗ ਜੁਰਮ ਹੈਗਾ, ਹੈ ਨਾ, ਤੁਹਾਨੂੰ ਪਤਾ।
ਹਾਂਜੀ। ਓਕੇ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਇਸੇ ਤਰੀਕੇ ਨਾਲ ਹੀ ਇਹ ਇੱਕ ਕੈਟਾਗਰੀ ਹੈ।
ਓ ਠੀਕ ਹੈ।
ਇਹਨਾਂ ਨੂੰ ਆਪਾਂ ਇੱਕ ਐ ਪੁੱਠੇ ਸਿੱਧੇ ਲਫ਼ਜ਼ਾਂ ਦੇ ਨਾਲ ਸੰਬੋਧਨ ਕਰੀਏ ਤਾਂ ਇਹਨਾਂ ਦੇ ਉੱਤੇ ਇੱਕ ਹੋਣ ਵਾਲਾ ਇੱਕ ਅਤਿਆਚਾਰ ਦੇ ਬਰਾਬਰ ਹੈ।
ਹਾਂਜੀ। ਹਾਂਜੀ।
ਇੱਕ ਤਾਂ ਇਹ ਗੱਲ।
ਹਾਂਜੀ।
ਦੂਸਰੀ ਜਿਹੜੀ ਤੁਸੀਂ ਪੁੱਛਦੇ ਹੋ ਕਿ ਫਿਰ ਕੀ ਹੋਣਾ ਚਾਹੀਦਾ ਹੈ, ਦੇਖੋ ਇਹਦੇ ਬਾਰੇ ਨਾ ਤਾਂ ਕੋਈ ਸਮਾਜ ਕਲੀਅਰ ਹੋ ਰਿਹਾ ਹੈ।
ਹਾਂਜੀ। ਹਾਂਜੀ।
ਪੂਰੇ ਵਰਲਡ ਦੇ ਵਿੱਚ, ਸਾਰੇ ਕੰਟਰੀਜ਼ ਦੇ ਵਿੱਚ ਇਸ ਤਰ੍ਹਾਂ ਦੀਆਂ ਕਮਿਊਨਿਟੀਜ਼ ਦੇ, ਇਸ ਤਰ੍ਹਾਂ ਦੀਆਂ ਅਬਨੋਰਮੈਲਿਟੀਜ਼ ਦੇ ਲੋਕ ਪੈਦਾ ਹੁੰਦੇ ਨੇ, ਲੜਕੀਆਂ ਦੇ ਵਿੱਚ ਵੀ ਤੇ ਲੜਕਿਆਂ ਦੇ ਵਿੱਚ ਵੀ।
ਹਾਂਜੀ। ਹਾਂਜੀ।
ਹੁਣ ਜਿਹੜੀ ਫਸਣ ਵਾਲੀ ਗੱਲ ਹੈਗੀ, ਜੇ ਇੰਡੀਵਿਜੂਅਲ ਦੀ ਗੱਲ ਕਰੀਏ ਤਾਂ ਮੇਰੇ ਕੋਲ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਆਉਂਦੇ ਨੇ ਖੁਦ ਹੀ, ਉਹਨਾਂ ਨੂੰ ਖੁਦ ਹੀ ਸਮਝ ਨਹੀਂ ਆਉਂਦੀ ਵੀ ਡਾਕਟਰ ਸਾਹਿਬ ਅਸੀਂ ਕੀ ਕਰੀਏ, ਸਾਡਾ ਇਹਦੇ 'ਚ ਕੀ ਕਸੂਰ ਹੈ, ਮੇਰਾ ਜੇ ਹੁਣ ਵਿਆਹ ਕਰ ਦੇਣਗੇ ਤੇ ਮੈਂ ਔਰਤ ਨਾਲ ਰਹਿਣਾ ਤੇ ਹੈ ਨਹੀਂ, ਉਹ ਔਰਤ ਨਾਲ ਵਿਚਾਰੀ ਨਾਲ ਧੱਕਾ ਹੋਊਗਾ, ਤੇ ਮੇਰਾ ਇਹਦੇ 'ਚ ਕੀ ਕਸੂਰ ਹੈ, ਮੈਂ ਇਹਦੇ 'ਚ ਕੀ ਕਰਾਂ।
ਹਾਂਜੀ। ਹਾਂਜੀ। ਓਕੇ। ਹਾਂਜੀ। ਠੀਕ ਹੈ ਜੀ। ਹਾਂਜੀ।
ਹੁਣ ਇੱਕ ਕਹਾਵਤ ਹੁੰਦੀ ਹੈ ਨਾ ਵੀ ਤੁਸੀਂ ਘੋੜੇ ਨੂੰ ਪਾਣੀ ਪੀਣ ਤਾਂ ਲਿਜਾ ਸਕਦੇ ਹੋ, ਪਰ ਪਾਣੀ ਪੀਣ ਲਈ ਮਜਬੂਰ ਤਾਂ ਨਹੀਂ ਕਰ ਸਕਦੇ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਸੇ ਤਰੀਕੇ ਨਾਲ ਉਹ ਕਹਿੰਦਾ ਮੇਰਾ ਤੁਸੀਂ ਧੱਕੇ ਨਾਲ ਵਿਆਹ ਤਾਂ ਕਰ ਦਿਓਗੇ, ਠੀਕ ਹੈ, ਹੈ ਨਾ, ਪਰ ਮੈਂ ਕੋਈ ਔਰਤ ਦੇ ਨਾਲ ਕੰਫਰਟੇਬਲ ਨਹੀਂ ਮਹਿਸੂਸ ਕਰਦਾ, ਕੋਈ ਰਿਲੇਸ਼ਨ ਬਣਾਉਣ 'ਚ ਮੇਰਾ ਇੰਟਰਸਟ ਨਹੀਂ ਹੋਊਗਾ, ਤਾਂ ਫਿਰ ਇਹ ਗਲਤ ਹੋਊਗਾ।
ਠੀਕ ਹੈ ਜੀ।
ਮਤਲਬ ਵਿਅਕਤੀ ਨੂੰ ਖੁਦ ਵੀ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ, ਮੇਰੇ ਨਾਲ ਇਹ ਕੀ ਹੋ ਗਿਆ, ਮੈਂ ਜਾਂ ਤਾਂ ਔਰਤ ਹੁੰਦੀ ਜਾਂ ਮੈਂ ਮਰਦ ਹੁੰਦਾ, ਮੈਨੂੰ ਹੁਣ ਸਮਝ ਨਹੀਂ ਆਉਂਦੀ ਮੈਂ ਵਿਚਾਲੇ ਮੈਂ ਕੀ ਹਾਂ ਕੀ ਨਹੀਂ ਹਾਂ।
ਠੀਕ ਹੈ ਜੀ। ਹੂੰ
ਦੂਜੀ ਗੱਲ ਹੈਗੀ ਪੇਰੈਂਟਸ ਦੀ।
ਹੂੰ
ਹੁਣ ਪੇਰੈਂਟਸ ਨੂੰ ਸਮਝ ਨਹੀਂ ਆਉਂਦੀ, ਪੇਰੈਂਟਸ ਪੁੱਛ ਰਹੇ ਨੇ ਵੀ ਡਾਕਟਰ ਸਾਹਿਬ ਸਾਨੂੰ ਕੋਈ ਰਾਹ ਪਾਓ, ਸਾਨੂੰ ਦੱਸੋ ਅਸੀਂ ਕੀ ਕਰੀਏ, ਕੋਈ ਟ੍ਰੀਟਮੈਂਟ ਹੈ ਤਾਂ ਦੱਸੋ, ਨਹੀਂ ਤਾਂ ਤੁਸੀਂ ਦੱਸੋ ਵੀ ਅਸੀਂ ਕੀ ਕਰੀਏ।
ਹੂੰ ਹਾਂਜੀ। ਹਾਂਜੀ। ਹਾਂਜੀ।
ਇਹ ਹੁਣ ਸਾਡੀ ਲੜਕੀ ਕਹਿ ਰਹੀ ਹੈ ਵੀ ਮੈਂ ਤਾਂ ਲੜਕੀ ਨਾਲ ਹੀ ਵਿਆਹ ਕਰਵਾਉਣਾ, ਜੇ ਕੱਲ ਨੂੰ ਇਹ ਲੜਕੀ ਵਿਆਹ ਕਰਵਾ ਕੇ ਇੱਕ ਲੜਕੀ ਹੋਰ ਘਰੇ ਲੈ ਕੇ ਆ ਗਈ ਤਾਂ ਉਹਦਾ ਕੀ ਬਣੂਗਾ, ਤਾਂ ਉਹਦਾ ਕੀ ਫਿਊਚਰ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਪਰਿਵਾਰ ਤਾਂ ਇਹ ਉਮੀਦ ਕਰਦਾ ਨਾ ਵੀ ਜੇ ਤੁਹਾਡੇ ਘਰੇ ਲੜਕੀ ਹੈ ਤਾਂ ਵਿਆਹ ਹੋਵੇ ਤੇ ਗਾਹਾਂ ਤੁਹਾਡੇ ਦੋਤੇ ਦੋਤੀਆਂ ਹੋਣ, ਜੇ ਤੁਹਾਡੇ ਘਰੇ ਲੜਕਾ ਤਾਂ ਵਿਆਹ ਹੋ ਕੇ ਨੂੰਹ ਘਰੇ ਆਵੇ ਤੇ ਪੁੱਤ ਪੋਤੇ ਹੋਣ।
ਹਾਂਜੀ।
ਹੁਣ ਉਹ ਗਾਹਾਂ ਕੀ ਹੋਊਗਾ, ਨਾ ਮਾਂ ਪਿਓ ਨੂੰ ਸਮਝ ਆਉਂਦੀ ਹੈ ਵੀ ਡਾਕਟਰ ਸਾਹਿਬ ਤੁਸੀਂ ਦੱਸੋ। ਤੀਜਾ ਹੈਗਾ ਸਮਾਜ, ਧਰਮ, ਸਾਡਾ ਸੱਭਿਆਚਾਰ, ਨਾ ਹੁਣ ਉਹਨਾਂ ਨੂੰ ਸਮਝ ਆਉਂਦੀ ਹੈ ਵੀ ਇਹਨਾਂ ਨੂੰ ਕਿਵੇਂ ਐਡਜਸਟ ਕਰੀਏ, ਕੀ ਹੋਣਾ ਚਾਹੀਦਾ।
ਹਾਂਜੀ। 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 ਹਾਂਜੀ।
ਹੁਣ ਕੋਈ ਜ਼ਮਾਨਾ, ਇਹ ਕੋਈ ਨਵਾਂ ਫਿਨੋਮਨਾ ਨਹੀਂ ਹੈਗਾ, ਇਹ ਪਿਛਲੇ ਕੋਈ ਗੱਲਾਂ ਤਾਂ 10-20 ਸਾਲਾਂ ਤੋਂ ਆਈਆਂ, ਕੋਈ ਇਹ 10-20 ਸਾਲਾਂ ਤੋਂ ਤਾਂ ਪੈਦਾ ਹੋਣ ਨਹੀਂ ਲੱਗੇ, ਇਹ ਸਦੀਆਂ ਪਹਿਲਾਂ ਵੀ ਸੀਗੇ, ਪਹਿਲਾਂ ਵੀ ਸਮਾਜ ਦੇ ਵਿੱਚ ਹੁੰਦੇ ਸੀ, ਪਰ ਉਦੋਂ ਕਮਿਊਨੀਕੇਸ਼ਨ ਦੇ ਸਾਧਨ ਨਹੀਂ ਸੀਗੇ, ਇੱਕ ਦੂਜੇ ਨਾਲ ਮੇਲ ਜੋਲ ਦੇ ਸਾਧਨ ਨਹੀਂ ਸੀ, ਇਕੱਠੇ ਨਹੀਂ ਹੁੰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਅੱਜ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹ ਆਰਗੇਨਾਈਜ਼ ਹੋ ਗਏ, ਇਹਨਾਂ ਨੇ ਲਾਈਕ ਮਾਈਂਡਡ ਆਪਣੇ ਵਰਗੇ ਲੋਕੀ ਇਕੱਠੇ ਕਰ ਲਏ, ਇਹ ਇਹਨਾਂ ਨੇ ਆਪਣੀਆਂ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ, ਇਹਨਾਂ ਨੇ ਆਪਣੇ ਪ੍ਰੋਗਰਾਮ ਉਲੀਕਣੇ ਸ਼ੁਰੂ ਕਰਤੇ।
ਠੀਕ ਹੈ। ਓਕੇ। ਓਕੇ।
ਜਿਵੇਂ ਹੁਣ ਇੱਕ ਦੋ ਜੈਂਡਰਾਂ ਦੀ ਜੇ ਗੱਲ ਕਰੀਏ, ਔਰਤਾਂ ਵੀ ਤਾਂ ਆਪਣੇ ਸੈਮੀਨਾਰ ਕਰਦੀਆਂ ਨੇ ਨਾ, ਔਰਤਾਂ ਦੀ ਰਾਖੀ ਵਾਸਤੇ ਜਾਂ ਔਰਤਾਂ ਦੇ ਹੱਕਾਂ ਵਾਸਤੇ ਉਹ ਆਪਣੇ ਸੈਮੀਨਾਰ ਕਰਦੀਆਂ ਨੇ, ਮੀਟਿੰਗਾਂ ਕਰਦੀਆਂ, ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਨਾ।
ਓਕੇ। ਹੂੰ। ਓਕੇ।
ਇਦਾਂ ਹੀ ਮੇਲ ਵੀ ਕਰਦੇ ਨੇ, ਇਦਾਂ ਹੀ ਜਿਹੜਾ ਥਰਡ ਜੈਂਡਰ ਹੈਗਾ ਉਹ ਖੁਸਰੇ ਵੀ ਕਰਦੇ ਨੇ ਆਪਦੇ ਹੱਕਾਂ ਵਾਸਤੇ, ਆਪਦੀ ਲੜਾਈ ਲੜਨ ਵਾਸਤੇ।
ਓਕੇ। ਓਕੇ। ਹਾਂਜੀ। ਹਾਂਜੀ।
ਇਸੇ ਤਰੀਕੇ ਨਾਲ ਹੀ ਇਹ ਲੋਕ, ਹੁਣ ਇਹਦੇ ਵਿੱਚ ਸਮਾਜ ਵੀ ਉਲਝ ਗਿਆ ਕਿ ਆਖਰ ਕੀ ਕੀਤਾ ਜਾਵੇ।
ਹਾਂਜੀ।
ਦੇਖੋ ਕੋਈ ਕਲੀਅਰ ਕੱਟ ਤਾਂ ਸੋਲੂਸ਼ਨ ਨਹੀਂ ਹੈਗਾ, ਪਰ ਬਹੁਤੇ ਕੰਟਰੀਜ਼ ਨੇ ਇਹਨਾਂ ਨੂੰ ਕਾਨੂੰਨ ਨੇ ਮਾਨਤਾ ਹੀ ਦਿੱਤੀ ਹੈਗੀ ਕਿ ਇਹ ਮਤਲਬ ਜਿਹੜਾ ਹੁਣ ਅਬਨੋਰਮਲ ਜੰਮਦਾ, ਜਿਹੜਾ ਕੋਈ ਹੈਂਡੀਕੈਪਟ ਜੰਮ ਪਿਆ, ਜਿਹੜਾ ਕੋਈ ਐਸਾ ਬੰਦਾ ਜੰਮ ਪਿਆ ਜਿਹਦੇ ਕੁਦਰਤੀ ਲੱਤ ਹੈ ਨਹੀਂ ਜਾਂ ਕੁਦਰਤੀ ਬਾਂਹ ਹੈ ਨਹੀਂ, ਆਪਾਂ ਹੁਣ ਉਹਨੂੰ ਮਾਰ ਤਾਂ ਨਹੀਂ ਸਕਦੇ ਨਾ, ਸਵੀਕਾਰ ਹੀ ਕਰਨਾ ਪਊਗਾ ਨਾ ਵੀ ਜਿੱਦਾਂ ਦਾ ਜੰਮ ਪਿਆ ਭਾਈ ਜੀਣ ਦਾ ਹੱਕ ਹੈ ਜਿੰਨਾ ਚਿਰ ਹੈ, ਜਿੰਨਾ ਚਿਰ ਇਹਦੀ ਜ਼ਿੰਦਗੀ ਹੈ।
ਓਕੇ। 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 ਹਾਂ। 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 ਹਾਂਜੀ। ਠੀਕ ਹੈ ਜੀ।
ਹੁਣ ਹੋਰ ਵੀ ਤਾਂ ਅਬਨੋਰਮੈਲਿਟੀਜ਼, ਕੋਈ ਜੁੜੇ ਸਿਰਾਂ ਵਾਲਾ ਜੰਮ ਪਿਆ, ਕੋਈ ਮਤਲਬ ਪੇਟ ਤੋਂ ਜੁੜਿਆ ਜੰਮ ਪਿਆ, ਕੋਈ ਇਦਾਂ ਦੇ ਦੇਖਦੇ ਹੋ ਨਾ ਅਬਨੋਰਮਲ ਕੇਸ, ਆਪਾਂ ਉਹਨਾਂ ਨੂੰ ਵੀ ਜਿਉਣ ਦਾ ਹੱਕ ਦਿੰਦੇ ਆ।
ਹਾਂਜੀ। ਹਾਂਜੀ।
ਉਸੇ ਤਰੀਕੇ ਨਾਲ ਇਹ ਜੈਂਡਰ ਅਬਨੋਰਮੈਲਿਟੀ ਹੈ ਤੇ ਸਮਾਜ ਨੂੰ ਇਹਨਾਂ ਨੂੰ ਜੀਣ ਦਾ ਹੱਕ ਦੇਣਾ ਹੀ ਪਊਗਾ।
ਹਾਂਜੀ। ਹਾਂਜੀ।
ਸਾਡੇ ਕੋਲੇ ਕੋਈ ਹੱਕ ਨਹੀਂ ਅਸੀਂ ਇਹਨਾਂ ਤੋਂ ਜ਼ਿੰਦਗੀ ਖੋਹ ਲਈਏ ਜਾਂ ਇਹਨਾਂ ਨੂੰ ਮਾਰ ਦਈਏ, ਖਤਮ ਕਰ ਦਈਏ ਜਾਂ ਇਹਨਾਂ ਨੂੰ ਟੌਰਚਰ ਕਰੀਏ ਸਮਾਜ ਦੇ ਵਿੱਚ, ਇਹ ਹੱਲ ਨਹੀਂ ਹੈਗਾ।
ਹਾਂ। ਹਾਂ। ਹਾਂਜੀ।
ਬਹੁਤੇ ਕੰਟਰੀ ਦੇ ਵਿੱਚ ਕਾਨੂੰਨ ਨੇ ਇਹਨਾਂ ਨੂੰ ਮਾਨਤਾ ਦੇਤੀ ਵੀ ਹਾਂ ਇਹ ਆਪਦੇ ਢੰਗ ਨਾਲ ਰਹਿ ਸਕਦੇ ਆ। ਦੇਖੋ ਜੇ ਤਾਂ ਅਸੀਂ ਬਦਲ ਦਈਏ, ਜਾਂ ਤਾਂ ਜੇ ਵਿਗਿਆਨ ਕਹਿ ਰਿਹਾ ਵੀ ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ, ਤਾਂ ਫਿਰ ਇਹਨਾਂ ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ।
ਹਾਂਜੀ। ਹਾਂਜੀ।
ਅਗਲਾ ਇੱਕ ਲਾਸਟ ਇਹ ਹੈਗਾ ਕਿ ਇੱਕ ਹੱਲ ਆਪਰੇਸ਼ਨ ਵੀ ਹੈਗਾ ਕਿ ਆਪਰੇਸ਼ਨ ਦੇ ਨਾਲ ਇਹਨਾਂ ਦਾ ਜੈਂਡਰ ਚੇਂਜ ਕਰ ਦਿੱਤਾ ਜਾਵੇ।
ਹਾਂਜੀ।
ਉਹ ਵੀ ਕਾਫੀ ਕਨਫਿਊਜ਼ਡ ਪ੍ਰੋਸੈਸ ਹੈਗਾ, ਕੋਈ ਬਹੁਤ ਕਲੀਅਰ ਕੱਟ ਨਹੀਂ ਹੈਗਾ। ਕੁਝ ਲੋਕੀ ਕਰਵਾ ਵੀ ਰਹੇ ਨੇ ਇਦਾਂ ਦੇ, ਇਸ ਕਮਿਊਨਿਟੀ ਦੇ ਲੋਕੀ ਜਿਹੜੇ ਲੈਸਬੀਅਨ ਨੇ ਜਾਂ ਗੇ ਨੇ, ਉਹ ਆਪਣਾ ਜੈਂਡਰ ਵੀ ਚੇਂਜ ਕਰਵਾ ਲੈਂਦੇ ਨੇ। ਕੁਝ ਲੋਕਾਂ ਨੇ ਕਰਵਾਇਆ ਵੀ ਹੈਗਾ, ਪਰ ਉਹਦੇ ਵੀ ਕੋਈ ਬਹੁਤ ਠੀਕ ਰਿਜ਼ਲਟ ਨਹੀਂ ਹੈਗੇ। ਉਹਨੂੰ ਵੀ ਆਪਾਂ ਕੋਈ ਬਹੁਤ ਨਾ ਠੀਕ ਕਹਿ ਸਕਦੇ ਹਾਂ ਨਾ ਗਲਤ, ਪਰ ਵਿਗਿਆਨ ਵੱਲੋਂ ਇੱਕ ਬਦਲ ਜ਼ਰੂਰ ਹੈਗਾ।
ਨਹੀਂ, ਮਤਲਬ ਡਾਕਟਰ ਸਾਹਿਬ, ਤੁਹਾਡਾ ਕਹਿਣ ਤੋਂ ਭਾਵ ਹੈ ਵੀ ਜੇ ਹੁਣ ਇਹਨਾਂ ਦਾ ਕੋਈ ਆਪਰੇਸ਼ਨ ਵਗੈਰਾ ਕਰਵਾਇਆ ਜਾਵੇ ਤਾਂ ਵੀ ਇਹਨਾਂ ਦੇ ਠੀਕ ਹੋਣ ਦੀ ਸੰਭਾਵਨਾ ਨਹੀਂ ਹੈ?
ਨਹੀਂ, ਇਹ ਤਾਂ ਨਹੀਂ ਹੈਗਾ ਵੀ ਠੀਕ ਹੋਣ ਦੀ ਸੰਭਾਵਨਾ ਨਹੀਂ ਹੈਗੀ। ਇਦਾਂ ਦੇ ਆਪਰੇਸ਼ਨ ਸਕਸੈਸਫੁਲ ਰਹੇ ਨੇ, ਪਰ ਉਹਨਾਂ ਦੀ ਜਿਹੜੀ ਮਾਨਸਿਕ ਆਇਡੈਂਟੀਟੀ ਹੈਗੀ ਨਾ, ਉਹ ਫਿਰ ਕਿਤੇ ਨਾ ਕਿਤੇ ਕਨਫਿਊਜ਼ ਹੋ ਜਾਂਦੀ ਹੈਗੀ। ਮਤਲਬ ਉਹ ਦੋਨੋਂ ਪਾਸੇ ਨੇ ਨਾ।
ਨਹੀਂ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਇਹ ਮਤਲਬ ਹਾਰਮੋਨਸ ਦੇ ਕਾਰਨ ਹੈਗੇ ਆ, ਮਾਨਸਿਕ ਤੌਰ ਦੇ ਉੱਤੇ ਹੈਗੇ ਆ, ਫਿਰ ਆਪਰੇਸ਼ਨ ਕਿਸ ਚੀਜ਼ ਦਾ ਹੁੰਦਾ ਜੀ ਇਹਦਾ?
ਨਹੀਂ, ਜੇ ਹੁਣ ਇੱਕ ਲੜਕੀ ਇਹ ਕਹਿ ਰਹੀ ਹੈਗੀ ਕਿ ਵੀ ਮੈਂ ਬੇਸਿਕਲੀ ਲੜਕਾ ਤੇ ਮੈਂ ਲੜਕਾ ਬਣ ਕੇ ਰਹਿਣਾ ਚਾਹਣਾ, ਹੁਣ ਉਹ ਕੱਪੜੇ ਤਾਂ ਮਰਦਾਂ ਵਾਲੇ ਪਾ ਲਏ, ਉਹ ਕਹਿੰਦੀ ਵੀ ਮੈਂ ਲੜਕੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤਾਂ ਮੈਂ ਲੜਕਿਆਂ ਵਾਲੇ ਆਰਗਨ ਚਾਹੁੰਦੀ ਹਾਂ।
ਠੀਕ ਹੈ। ਠੀਕ ਹੈ, ਅੱਛਾ ਜੀ।
ਤਾਂ ਮੈਡੀਕਲ ਸਾਇੰਸ ਦੇ ਵਿੱਚ ਇਹ ਅੱਜ ਮਤਲਬ ਪ੍ਰੋਵੀਜ਼ਨ ਹੈਗੀ ਕਿ ਇੱਕ ਲੜਕੀ ਨੂੰ ਲੜਕਾ ਬਣਾ ਦਿੱਤਾ ਜਾਵੇ, ਉਹਦੇ ਮੇਲ ਆਰਗਨਸ ਲਗਾ ਦਿੱਤੇ ਜਾਣ ਤੇ ਉਹਨੂੰ ਬਾਅਦ ਚ ਹਾਰਮੋਨਲ ਥੈਰੇਪੀ ਦੇ ਕੇ ਉਹਨੂੰ ਮੇਲ ਹੀ ਬਣਾ ਦਿੱਤਾ ਜਾਵੇ, ਉਹਦੀ ਆਵਾਜ਼ ਵੀ ਬਦਲ ਜਾਂਦੀ ਹੈ, ਹਾਰਮੋਨਸ ਦਿੱਤੇ ਜਾਂਦੇ ਨੇ, ਤਾਂ ਮੇਲ ਹਾਰਮੋਨਸ ਬਾਕੀ ਸਾਰੇ ਦੇ ਕੇ ਉਹ ਮਤਲਬ ਮੇਲ ਜੁੱਸਾ ਬਣ ਜਾਂਦਾ ਹੈ, ਦਾੜੀ ਵੀ ਆ ਜਾਂਦੀ ਹੈ ਫੇਸ ਦੇ ਉੱਤੇ। ਇਸੇ ਤਰੀਕੇ ਨਾਲ ਫੀਮੇਲ, ਜਿਹੜਾ ਇੱਕ ਮੇਲ ਹੈਗਾ ਉਹਨੂੰ ਐਂ ਲੱਗਦਾ ਹੈਗਾ ਮੈਂ ਫੀਮੇਲ ਹਾਂ, ਮੈਂ ਆਪਰੇਸ਼ਨ ਕਰਵਾਉਣਾ ਹੈ, ਮੈਂ ਔਰਤ ਬਣਨਾ ਚਾਹੁੰਦੀ ਹਾਂ।
ਅੱਛਾ ਜੀ,
ਇਦਾਂ ਦੇ ਲੋਕੀ ਹੈਗੇ ਨੇ ਇਸ ਦੁਨੀਆ ਦੇ ਵਿੱਚ ਜਿਹੜੇ ਜੰਮੇ ਤਾਂ ਮੇਲ ਸੀ, 20 ਸਾਲਾਂ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਨਹੀਂ ਨਹੀਂ ਮੈਂ ਤੇ ਫੀਮੇਲ ਆ, ਉਹਨਾਂ ਨੇ ਆਪਰੇਸ਼ਨ ਕਰਵਾ ਕੇ ਆਪਣੇ ਆਪ ਨੂੰ ਫੀਮੇਲ ਬਣਾ ਲਿਆ।
ਨਹੀਂ ਡਾਕਟਰ ਸਾਹਿਬ, ਤੁਹਾਡੀ ਗੱਲ ਵਿਚਾਲੇ ਵੀ ਫਿਰ ਤੁਹਾਡੀ ਗੱਲ ਮਤਲਬ ਇਹ ਹੋ ਗਈ ਇਦਾਂ ਵੀ ਨਾਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦਾ ਕੋਈ ਹੱਲ ਹੈ ਨਹੀਂਗਾ, ਵੀ ਇਹਨਾਂ ਦਾ ਕੋਈ ਇਲਾਜ ਨਹੀਂ ਕੀਤਾ ਜਾ ਸਕਦਾ, ਨਾਲ ਤੁਸੀਂ ਕਹਿੰਦੇ ਵੀ ਆਪਰੇਸ਼ਨ ਨਾਲ ਹੋ ਸਕਦਾ, ਫਿਰ ਇਹ ਮਤਲਬ ਥੋੜ੍ਹਾ ਜਿਹਾ ਕਲੀਅਰ ਕਰੋਗੇ ਇਸ ਬਾਰੇ 'ਚ?
ਹਾਂ, ਮੈਂ ਇਹੀ ਕਹਿ ਰਿਹਾ ਵੀ ਜਿਹੜਾ ਇਹ ਲਾਸਟ ਹੱਲ ਹੈਗਾ ਨਾ ਆਪਰੇਸ਼ਨ ਕਰ ਦੇਣਾ, ਕਿ ਇਹਦੇ ਤੇ ਵੀ ਹਜੇ ਰਿਸਰਚ ਚੱਲ ਰਹੀ ਹੈ।
ਹਾਂਜੀ, ਅੱਛਾ ਜੀ।
ਕਿ ਉਦੋਂ ਬਾਅਦ ਕੀ ਹੋਊਗਾ।
ਅੱਛਾ ਜੀ।
ਕੀ ਉਹ ਇੱਕ ਔਰਤ ਨੂੰ, ਇੱਕ ਆਦਮੀ ਨੂੰ ਆਪਾਂ ਔਰਤ ਬਣਾਤਾ, ਆਰਗਨ ਬਾਈ ਆਰਗਨ ਕਰਤਾ, ਹਾਰਮੋਨਸ ਵੀ ਉਹਨੂੰ ਦੇਤੇ, ਹੈ ਨਾ, ਔਰਤਾਂ ਵਾਲੇ, ਤਾਂ ਫਿਰ ਕੀ ਉਹ ਠੀਕ ਔਰਤ ਦਾ ਰੋਲ ਸਮਾਜ ਦੇ ਵਿੱਚ ਨਿਭਾ ਪਾਊ ਜਾਂ ਨਹੀਂ ਨਿਭਾ ਪਾਊ?
ਹਾਂਜੀ, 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 ਅੱਛਾ ਜੀ।
ਉਦੋਂ ਬਾਅਦ ਫਿਰ ਕਾਫੀ ਜ਼ਿਆਦਾ ਉਹਦੀ ਕਾਉਂਸਲਿੰਗਾਂ ਚੱਲਦੀਆਂ, ਥੈਰੇਪੀਜ਼ ਚੱਲਦੀਆਂ, ਤਾਂ ਫਿਰ ਵੀ ਮਤਲਬ ਰਿਜ਼ਲਟਸ ਨਾ ਜਿਹੜੇ ਹੈਗੇ ਉਹ ਕਨਫਿਊਜ਼ਡ ਨੇ ਕਿ ਵੀ ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਅੱਛਾ ਜੀ।
ਮੇਰੇ ਕੋਲੇ ਵੀ ਇੱਕ ਲੜਕੀ ਆਈ ਸੀ, ਚੰਡੀਗੜ੍ਹ ਤੋਂ, ਉਹ ਇਹ ਕਹਿ ਰਹੀ ਸੀਗੀ ਕਿ ਮੈਂ ਤਾਂ ਜੀ ਬੇਸਿਕਲੀ ਮੇਲ ਆ, ਮੇਰੀ ਤੁਸੀਂ ਬਾਡੀ ਦੇਖ ਲਓ, ਮੇਰੀਆਂ ਬਾਹਾਂ ਦੇਖ ਲਓ, ਬਿਲਕੁਲ ਮੇਲ ਵਰਗੀਆਂ ਨੇ, ਮੇਰਾ ਜੁੱਸਾ ਵੀ ਮੇਲ ਵਰਗਾ ਹੈ, ਤੇ ਮੈਂ ਇੱਕ ਲੜਕੀ ਵੀ ਲੱਭ ਲਈ ਆਪਣੇ ਵਿਆਹ ਦੇ ਲਈ, ਤੇ ਮੈਂ ਮੇਲ ਹੀ ਬਣ ਕੇ ਰਹਿਣਾ ਚਾਹੁੰਦੀ ਆ, ਪਰ ਅਸਲ ਦੇ ਵਿੱਚ ਮੈਂ ਬਾਈ ਆਰਗਨ ਫੀਮੇਲ ਆ ਤੇ ਮੈਂ ਆਪਣਾ ਆਪਰੇਸ਼ਨ ਕਰਵਾਉਣਾ ਚਾਹੁੰਦੀ ਆ। ਮੈਂ ਆਪਰੇਸ਼ਨ ਵਾਸਤੇ ਵੀ ਗੱਲ ਕਰ ਲਈ, ਖਰਚਾ ਵੀ ਬਹੁਤ ਜ਼ਿਆਦਾ ਹੈਗਾ, ਮੈਂ ਉਹ ਖਰਚਾ ਵੀ ਅਰੇਂਜ ਕਰ ਲਿਆ। ਉਹਦੇ ਵਾਸਤੇ ਸਰਟੀਫਿਕੇਸ਼ਨਸ ਹੈਗੀ ਬੜੇ ਥਾਵਾਂ ਤੋਂ। ਇੱਕ ਸਰਟੀਫਿਕੇਸ਼ਨ ਹੈਗੀ ਇੱਕ ਸਾਈਕੋਲੋਜਿਸਟ ਤੋਂ, ਉਹ ਮੈਨੂੰ ਚਾਹੀਦਾ ਸਰਟੀਫਿਕੇਟ ਤੁਹਾਡੇ ਵੱਲੋਂ ਕਿ ਵੀ ਇਹ ਇਸ ਤਰ੍ਹਾਂ ਬਣ ਸਕਦੀ ਹੈ ਤੇ ਉਦੋਂ ਬਾਅਦ ਇਹਦਾ ਬਿਹੇਵੀਅਰ ਇਸ ਤਰ੍ਹਾਂ ਦਾ ਹੋਊਗਾ। ਮੈਂ ਉਹਨੂੰ ਕਿਹਾ ਵੀ ਇਦਾਂ ਦੇ ਸਰਟੀਫਿਕੇਟ ਕੋਈ ਕਾਮਨ ਤਾਂ ਹੈ ਨਹੀਂਗੇ, ਮੈਨੂੰ ਨਹੀਂ ਪਤਾ ਇਹਦੇ ਬਾਰੇ ਪੂਰਾ, ਮੈਂ ਪ੍ਰੋਸੈਸ ਪੂਰਾ ਪਤਾ ਕਰਕੇ ਫਿਰ ਹੀ ਕੋਈ ਅਸੀਂ ਇਦਾਂ ਦਾ ਸਰਟੀਫਿਕੇਟ ਦੇ ਸਕਦੇ ਹਾਂ, ਸਾਨੂੰ ਨਹੀਂ ਕਲੀਅਰ ਕੱਟ ਪਤਾ ਇਹਦੇ ਬਾਰੇ ਕਿ ਵੀ ਇਦਾਂ ਦਾ ਸਰਟੀਫਿਕੇਟ ਈਜ਼ੀਲੀ ਦਿੱਤਾ ਜਾ ਸਕਦਾ ਜਾਂ ਉਦੋਂ ਪਹਿਲਾਂ ਕੀ ਕੀ ਟੈਸਟ ਕਰਨ ਦੀ ਲੋੜ ਹੈਗੀ। ਮਤਲਬ 20 ਥਾਵਾਂ ਤੋਂ ਸਰਟੀਫਿਕੇਸ਼ਨ ਦੀ ਲੋੜ ਹੈਗੀ, ਗਾਇਨਾਕੋਲੋਜਿਸਟ ਤੋਂ ਲੈਣਾ ਹੈ, ਸਾਈਕੋਲੋਜਿਸਟ ਤੋਂ ਲੈਣਾ ਹੈ, ਨਿਊਰੋਲੋਜਿਸਟ ਤੋਂ ਲੈਣਾ ਹੈ, ਤਾਂ ਐਂਡੋਕ੍ਰੋਨੋਲੋਜਿਸਟ ਤੋਂ ਸਰਟੀਫਿਕੇਟ ਲੈਣਾ ਹੈ। ਮਤਲਬ ਇਹ ਵੀ ਬੜੀ ਲੰਬੀ ਚੌੜੀ ਪ੍ਰਕਿਰਿਆ ਹੈਗੀ ਵੀ ਕੋਈ ਸੌਖਾ ਜਿਹਾ ਹੱਲ ਨਹੀਂ ਵੀ ਜਿਵੇਂ ਆਪਾਂ ਗੁਰਦਾ ਬਦਲਾਉਣਾ ਤੇ ਹਸਪਤਾਲ ਗਏ ਤੇ ਬਦਲਾ ਲਿਆਏ, ਜਾਂ ਜਿਵੇਂ ਆਪਾਂ ਗੁਰਦੇ ਚੋਂ ਪੱਥਰੀ ਕੱਢਣੀ ਹੈ ਤੇ ਆਪਰੇਸ਼ਨ ਕਰਵਾ ਲਿਆ, ਤੇ ਇਹ ਬੜਾ ਲੰਬਾ ਚੌੜਾ ਪ੍ਰੋਸੈਸ ਹੈਗਾ ਤੇ ਬਹੁਤ ਹੀ ਮਹਿੰਗਾ ਪ੍ਰੋਸੈਸ ਹੈ ਤੇ ਹਜੇ ਤੱਕ ਰਿਸਰਚ ਦੇ ਵਿੱਚ ਹੀ ਹੈ। ਮਤਲਬ ਬਹੁਤ ਥੋੜੇ ਜਿਹੇ ਆਪਰੇਸ਼ਨ ਇਸ ਤਰ੍ਹਾਂ ਦੇ ਹੋਏ ਆ ਪੂਰੇ ਵਰਲਡ ਦੇ ਵਿੱਚ।
ਮਤਲਬ ਤੁਹਾਡਾ ਕਹਿਣ ਦਾ ਭਾਵ ਡਾਕਟਰ ਸਾਹਿਬ ਇਹੀ ਹੈਗਾ ਵੀ ਹਜੇ ਤੱਕ ਰਿਸਰਚ ਦੇ ਵਿੱਚ ਹੀ ਚੱਲ ਰਿਹਾ ਹੈ, ਮਤਲਬ ਸਫਲ ਨਹੀਂ ਹੋਇਆ ਹਜੇ ਤੱਕ ਇਹ।
ਸਫਲ ਨਹੀਂ, ਇਦਾਂ ਤਾਂ ਕੁਝ ਲੋਕਾਂ ਨੂੰ ਚੇਂਜ ਕੀਤਾ ਵੀ ਹੈਗਾ, ਕੁਝ ਲੋਕਾਂ ਦੇ ਜੈਂਡਰ ਚੇਂਜ ਹੋਏ ਵੀ ਨੇ, ਪਰ ਫਿਰ ਵੀ ਅੱਗੇ ਚੱਲ ਕੇ ਇਹਨੂੰ ਆਪਾਂ ਪੂਰੀ ਤਰ੍ਹਾਂ ਕੋਈ ਵਧੀਆ ਸੋਲੂਸ਼ਨ ਨਹੀਂ ਮੰਨ ਸਕਦੇ ਜਾਂ ਇਹ ਸਾਰਿਆਂ ਲਈ ਈਜ਼ੀ ਸੋਲੂਸ਼ਨ ਨਹੀਂ ਹੈਗਾ, ਕਿਉਂਕਿ ਬਹੁਤ ਵੱਡੀ ਕਮਿਊਨਿਟੀ ਹੈਗੀ, ਬਹੁਤ ਲੋਕੀ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਹੁਣ ਸਾਹਮਣੇ ਆ ਰਹੇ ਆ, ਵੱਡੇ ਗਰੁੱਪ ਸਾਹਮਣੇ ਆ ਰਹੇ ਆ, ਵੱਡੇ ਸ਼ਹਿਰਾਂ 'ਚ ਇਹਨਾਂ ਦੀਆਂ ਮੀਟਿੰਗਸ ਹੋ ਰਹੀਆਂ, ਹੋਟਲਾਂ ਦੇ ਵਿੱਚ ਇਹਨਾਂ ਦੇ ਸੈਮੀਨਾਰ ਹੋ ਰਹੇ ਨੇ, ਹੈਨਾ।
ਨਹੀਂ ਸਰ
ਸਮਾਜ ਵੀ ਕਨਫਿਊਜ਼ਡ ਹੈ ਕਿ ਆਖਰ ਕੀ ਕੀਤਾ ਜਾਵੇ, ਇਹਨਾਂ ਦਾ ਕੀ ਰੋਲ ਪਲੇ ਕਰਨੇ ਸਮਾਜ ਦੇ ਵਿੱਚ, ਜਾਂ ਕਿਸ ਤਰ੍ਹਾਂ ਦਾ ਸਮਾਜ ਬਣੂਗਾ, ਕੀ ਹੋਊਗਾ ਕੀ ਨਹੀਂ ਹੋਊਗਾ।
ਠੀਕ ਹੈ ਜੀ। ਤਾਂ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੀ ਵਡਮੁੱਲੀ ਜਾਣਕਾਰੀ ਦੇਣ ਲਈ।
Thank you ਜੀ, ਮਿਹਰਬਾਨੀ।
ਇਹਦੇ ਵਿੱਚ ਗੱਲ ਦਾ ਨਿਚੋੜ ਇਹੀ ਹੈ ਵੀ ਇਹ ਹਜੇ ਪ੍ਰੋਸੈਸ ਦੇ ਵਿੱਚ ਹੀ ਹੈਗਾ, ਚਾਹੇ ਉਹ ਵਿਗਿਆਨਿਕ ਪੱਖ ਤੋਂ ਹੈਗਾ, ਚਾਹੇ ਉਹ ਸਮਾਜਿਕ ਪੱਖ ਤੋਂ ਹੈਗਾ।
ਹਾਂ ਬਿਲਕੁਲ, ਇਹ ਗੱਲ ਠੀਕ ਹੈ ਬਿਲਕੁਲ ਕਿ ਸਮਾਜ ਕੋਲੇ ਵੀ ਕੋਈ
ਤੁਹਾਡੀ ਗੱਲ ਦਾ ਨਿਚੋੜ ਇਹੀ ਹੈਗਾ ਵੀ ਹਜੇ ਪ੍ਰੋਸੈਸ ਦੇ ਵਿੱਚ ਹੈਗਾ ਤੇ ਇਹ ਮਤਲਬ ਅੱਗੇ ਜਾ ਕੇ ਇਹਦਾ ਕੋਈ ਰਿਜ਼ਲਟ ਦੇਖੋ ਵੀ ਸਮੇਂ ਪਾ ਕੇ ਨਿਕਲਦਾ ਹੈ ਨਾ।
ਹਾਂ, ਮੈਂ ਲਾਸਟ ਤੇ ਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਨਾਲ ਮਿਸਬਿਹੇਵ ਕਰਨਾ, ਇਹਨਾਂ ਨੂੰ ਗਲਤ ਟਰੀਟ ਕਰਨਾ, ਇਹਨਾਂ ਨੂੰ ਮਾਰ ਦਈਏ, ਇਹਨਾਂ ਨੂੰ ਟੌਰਚਰ ਕਰੀਏ, ਇਹ ਬਿਲਕੁਲ ਗਲਤ ਹੈ।
ਹਾਂਜੀ, ਹਾਂਜੀ, ਓਕੇ,
ਇਹ ਬਿਲਕੁਲ ਗਲਤ ਹੈ। ਇਹਦਾ ਸਮਾਜ ਨੂੰ, ਧਰਮ ਨੂੰ, ਲੋਕਾਂ ਨੂੰ, ਕਾਨੂੰਨ ਨੂੰ ਇਕੱਠੇ ਹੋ ਕੇ ਕੋਈ ਸੋਲੂਸ਼ਨ ਲੱਭਣਾ ਪਏਗਾ ਕਿ ਇਹਨਾਂ ਨੂੰ ਜੀਣ ਦਾ ਹੱਕ ਦੇਣਾ ਹੈ ਕਿ ਨਹੀਂ ਦੇਣਾ, ਦੇਣਾ ਤਾਂ ਕਿਸ ਤਰ੍ਹਾਂ ਦੇਣਾ ਹੈ।
ਹਾਂਜੀ,
ਇਹ ਕਾਨੂੰਨ ਦੇ ਮਸਲੇ ਨੇ ਜੀ। ਪਰ ਇਹਨਾਂ ਦਾ ਕੋਈ ਐ ਨਹੀਂ ਹੈਗਾ ਵੀ ਇਹਨਾਂ ਨੂੰ ਆਪਾਂ ਗਲਤ ਟਰੀਟ ਕਰੀਏ, ਉਹਦੇ ਤੇ ਮੈਨੂੰ ਵੀ ਆਬਜੈਕਸ਼ਨ ਹੈ, ਮੈਂ ਵੀ ਸੋਸ਼ਲ ਮੀਡੀਆ ਤੇ ਸਾਰਾ ਦਿਨ ਸੁਣਦਾ, ਉਹ ਬਿਲਕੁਲ ਗਲਤ ਹੈ।
ਓਕੇ ਸਰ, ਓਕੇ ਓਕੇ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਇੰਨਾ ਸਮਾਂ ਦੇਣ ਲਈ।
thank you
ਔਰ ਇੰਨੀ ਵਡਮੁੱਲੀ ਜਾਣਕਾਰੀ ਦੇਣ ਲਈ।
Thank you ਜੀ, thank you so much, thank you.
Okay sir, okay ਜੀ, ਓਕੇ।